ਚਲਾਤਾ। ਪਤਾ ਨਾ ਲੱਗੇ ਇਹਨੂੰ, ਹਨਾ?
ਰਾਤ ਦੇ ਹਨੇਰੇ ਦੇ ਵਿੱਚ ਹੋ ਰਹੀ ਨਜਾਇਜ਼ ਮਾਈਨਿੰਗ, ਪੰਜਾਬ ਤੋਂ ਮਿੱਟੀ ਜਾ ਰਹੀ ਹੈ ਹਰਿਆਣੇ ਨੂੰ।
ਰਸੌਲੀ ਤੋਂ।
ਚੱਲਣ ਦੇ, ਚੱਲਣ ਦੇ। ਇਹ ਤੁਸੀਂ ਦੇਖ ਸਕਦੇ ਹੋ, ਘੱਗਰ ਦਰਿਆ ਰਸੌਲੀ ਤੋਂ ਕ੍ਰਾਸ ਕਰਕੇ ਹਰਿਆਣੇ ਨੂੰ ਮਿੱਟੀ ਜਾ ਰਹੀ ਹੈ। ਟਰੱਕ ਜਿੰਨੀ ਮਿੱਟੀ ਟਰਾਲੀ ਦੇ ਵਿੱਚ ਪਾਈ ਹੋਈ ਹੈ। ਬਹੁਤ ਜ਼ਿਆਦਾ ਨਜਾਇਜ਼ ਮਾਈਨਿੰਗ ਹੈ ਇਹ। ਤੁਹਾਨੂੰ ਬਹੁਤ ਟਰਾਲੀਆਂ, ਘੱਟੋ ਘੱਟ 10 ਟਰਾਲੀਆਂ ਇੱਥੋਂ ਦੀ ਲੰਘਦੀਆਂ ਮਿਲਣਗੀਆਂ। ਸਾਡੀ ਟੀਮ ਨੇ ਅੱਜ ਵਿਸ਼ੇਸ਼ ਤੌਰ ਤੇ ਇਹਨਾਂ ਟਰਾਲੀਆਂ ਦਾ ਪਿੱਛਾ ਕੀਤਾ ਹੈ। ਸਾਨੂੰ ਸ਼ੱਕ ਸੀ ਕਿ ਇਹ ਜ਼ਿਆਦਾ ਭਰੀਆਂ ਹੋਈਆਂ ਓਵਰਲੋਡ ਟਰਾਲੀਆਂ ਜੋ ਹਰਿਆਣੇ 'ਚ ਹੀ ਜਾ ਸਕਦੀਆਂ ਨੇ। ਇਹ ਤੁਸੀਂ ਦੇਖ ਸਕਦੇ ਹੋ, ਡਰੌਲੀ ਪਿੰਡ ਤੋਂ ਭਰ ਕੇ ਆਈਆਂ ਨੇ ਇਹ ਟਰਾਲੀਆਂ। ਇੱਕ ਇਹ ਜਾ ਰਹੀ ਹੈ ਤੇ ਪੰਜ ਸੱਤ ਟਰਾਲੀਆਂ ਇਹਦੇ ਮਗਰ ਹੋਰ ਆ ਰਹੀਆਂ ਨੇ, ਅੱਗੇ ਵੀ ਹੋ ਸਕਦੀਆਂ ਨੇ। ਅੱਗੇ ਚੱਲ ਕੇ ਦੇਖਦੇ ਹਾਂ। ਰਾਤ ਦੇ 10 ਵੱਜ ਗਏ, ਤੁਸੀਂ ਦੇਖ ਸਕਦੇ ਹੋ ਸਾਹਮਣੇ ਟਰਾਲੀ ਇੱਕ ਹੋਰ ਆ ਰਹੀ ਹੈ। ਰਾਤ ਦੇ ਹਨੇਰੇ 'ਚ ਹੋ ਰਿਹਾ ਹੈ 2 ਨੰਬਰ ਦਾ ਕੰਮ। ਇਹ ਖੜੀ ਆ ਟਰਾਲੀ, ਤੁਸੀਂ ਦੇਖ ਸਕਦੇ ਹੋ। ਇਸ ਟਾਈਮ ਅਸੀਂ ਚਿੱਚੜ ਵਾਲੇ ਪਹੁੰਚ ਚੁੱਕੇ ਹਾਂ, ਜਿੱਥੇ ਪੰਜਾਬ ਦੀ ਹੱਦ ਖਤਮ ਹੁੰਦੀ ਹੈ। ਤੁਸੀਂ ਦੇਖ ਲਓ, ਪੰਜਾਬ ਰਾਜ ਦੀ ਹੱਦ ਖਤਮ ਹੁੰਦੀ ਹੈ। ਤੇ ਇੱਥੋਂ ਟਰਾਲੀ ਪੰਜਾਬ ਦੇ ਵਿੱਚੋਂ ਮਿੱਟੀ ਡਰੌਲੀ ਤੋਂ ਭਰ ਕੇ ਹਰਿਆਣੇ ਦੇ ਵਿੱਚ ਕ੍ਰਾਸ ਹੋ ਚੁੱਕੀ ਹੈ, ਜਿਹੜੀ ਮਿੱਟੀ ਅੱਗੇ ਜਾ ਕੇ ਹੋ ਸਕਦਾ ਕੈਥਲ ਸ਼ਹਿਰ ਦੇ ਵਿੱਚ ਜਾਂਦੀ ਹੋਵੇ। ਤੇ ਤੁਹਾਨੂੰ ਅੱਗੇ ਦਿਖਾਉਂਦੇ ਹਾਂ, ਹਰਿਆਣੇ ਦਾ ਵੀ ਸਬੂਤ ਦਿਖਾਉਂਦੇ ਹਾਂ ਤੁਹਾਨੂੰ। ਇਹ ਬੋਰਡ ਲੱਗਿਆ ਹੋਇਆ ਹੈ। ਇਹ ਤੁਸੀਂ ਦੇਖ ਸਕਦੇ ਹੋ, ਥਾਣਾ ਗੂਹਲਾ, ਥਾਣਾ ਗੂਹਲਾ ਸੀਮਾ ਸਮਾਪਤ। ਇਸ ਸਾਈਡ ਨੂੰ ਪੰਜਾਬ ਆ ਜਾਂਦਾ, ਇਸ ਬੋਰਡ ਤੋਂ ਪਰੇ ਨੂੰ। ਤੇ ਇਹ ਸੜਕ ਪੰਜਾਬ ਦੀ ਹੈ ਤੇ ਇਹ ਸੜਕ ਹੈ ਜਿਹੜੀ ਹਰਿਆਣੇ ਦੀ ਹੈ। ਫੜੀ।
ਅੱਗੇ ਹੁਣ ਤੁਹਾਨੂੰ ਦਿਖਾਵਾਂਗੇ ਉਹ ਮਿੱਟੀ ਦੀਆਂ ਟਰਾਲੀਆਂ ਜਿਹੜੀਆਂ ਹਰਿਆਣੇ ਦੇ ਵਿੱਚ ਜਾ ਵੜੀਆਂ। ਇਹ ਇੱਕ ਖੜੀ ਹੈ ਟਰਾਲੀ, ਖੜੀ ਟਰਾਲੀ ਤੁਹਾਨੂੰ ਦਿਖਾਉਂਦੇ ਆ। ਬਣਾ ਲੈ ਯਾਰ। ਇਹ ਟਰਾਲੀ ਹਰਿਆਣੇ ਦੀ ਹੱਦ ਦੇ ਵਿੱਚ ਠੇਕਾ ਆਂਦਾ ਦਾਰੂ ਦਾ, ਉੱਥੇ ਸ਼ਰਾਬ ਪੀ ਰਹੇ ਨੇ ਵਰਕਰ, ਟਰਾਲੀ ਚਲਾਉਣ ਵਾਲੇ ਜਿਹੜੇ ਨਾਲ ਵਰਕਰ ਨੇ, ਡਰਾਈਵਰ ਹੈ ਤੇ ਹੋਰ ਬੰਦਾ ਕੋਈ ਹੋ ਸਕਦਾ, ਕੈਲੰਡਰ ਵਗੈਰਾ। ਤੇ ਅੱਗੇ ਟਰਾਲੀ ਜਿਹੜੀ ਇੱਕ ਲੰਘੀ ਆ, ਉਹ ਵਿਖਾਉਂਦੇ ਆ ਤੁਹਾਨੂੰ, ਸਾਹਮਣੇ ਜਾ ਰਹੀ ਹੈ। ਇਸ ਟਾਈਮ ਅਸੀਂ ਹਰਿਆਣੇ ਦੇ ਵਿੱਚ ਆ, ਪੰਜਾਬ ਚੋਂ ਭਰ ਕੇ ਮਿੱਟੀ ਆਈ ਆ। ਇਹ ਟਰਾਲੀ ਜਿਸ ਦੇ ਅਸੀਂ ਪਿੱਛੇ ਆਏ ਆਂ ਡਰੌਲੀ ਤੋਂ ਲੱਗ ਕੇ, ਇਹ ਤੁਸੀਂ ਦੇਖ ਸਕਦੇ ਹੋ, ਇਸ ਟਾਈਮ ਇਹ ਹਰਿਆਣੇ ਦੇ ਵਿੱਚ ਦਾਖਲ ਹੋ ਚੁੱਕੀ ਹੈ।